ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਕਈ ਯਾਤਰੀ ਹਵਾਈ ਅੱਡੇ ਤੇ ਸੋਨਾ, ਚਾਂਦੀ, ਦੁਰਲੱਭ ਪ੍ਰਜਾਤੀਆਂ ਦੇ ਜਾਨਵਰਾਂ ਆਦਿ ਦੇ ਸਮਾਨ ਦੀ ਤਸਕਰੀ ਕਰਦੇ ਫੜੇ ਜਾਂਦੇ ਨੇ। ਕਈ ਵਾਰ ਫਲਾਈਟ ਦੇ ਕਰੂ ਮੈਂਬਰ ਵੀ ਇਸ ਵਿੱਚ ਸ਼ਾਮਿਲ ਹੁੰਦੇ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਲੋਕ ਪ੍ਰਾਈਵੇਟ ਪਾਰਟਸ 'ਚ ਵੀ ਸੋਨਾ ਛੁਪਾ ਲੈਂਦੇ ਨੇ ਅਤੇ ਫਿਰ ਫੜੇ ਵੀ ਜਾਂਦੇ ਨੇ। ਦਿੱਲੀ ਦੇ ਆਈਜੀਆਈ ਏਅਰਪੋਰਟ ਤੇ ਵੀ ਇੱਕ ਵਿਅਕਤੀ ਫੜਿਆ ਗਿਆ, ਜੋ ਚੋਰੀ ਛਿਪੇ ਅਜੀਬੋ ਗਰੀਬ ਤਰੀਕੇ ਨਾਲ ਲੱਖਾਂ ਦਾ ਸੋਨਾ ਲਿਆ ਰਿਹਾ ਸੀ। ਦਿੱਲੀ ਦੇ ਆਈਜੀਆਈ ਹਵਾਈ ਅੱਡੇ ਤੇ ਕਸਟਮ ਵਿਭਾਗ ਦੀ ਟੀਮ ਤੇ ਗੋਲਡਨ ਡੇਟਸ ਛੁਪਾ ਕੇ ਸੋਨਾ ਲਿਆਉਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਵਿਅਕਤੀ ਕੋਲੋਂ 172 ਗ੍ਰਾਮ ਸੋਨਾ ਬਰਾਮਦ ਹੋਇਆ। ਅਧਿਕਾਰੀਆਂ ਨੇ ਦੱਸਿਆ ਕਿ ਯਾਤਰੀ ਜੇਦਾ ਤੋਂ ਭਾਰਤ ਪਰਤਿਆ, ਤਲਾਸ਼ੀ ਦੌਰਾਨ ਉਸ ਕੋਲੋਂ ਸੋਨਾ ਬਰਾਮਦ ਹੋਇਆ। ਕਸਟਮ ਮੁਤਾਬਿਕ ਸਟਾਪ ਪ੍ਰੋਫਾਈਲਿੰਗ ਆਧਾਰ ਤੇ ਆਈਜੀਆਈ ਏਅਰਪੋਰਟ ਤੇ ਕਸਟਮ ਅਧਿਕਾਰੀਆਂ ਨੇ 26 ਫਰਵਰੀ ਨੂੰ ਗ੍ਰੀਨ ਚੈਨਲ ਤੋਂ ਬਾਹਰ ਨਿਕਲਦੇ ਸਮੇਂ ਫਲਾਈਟ ਨੰਬਰ SV 756 ਤੋਂ ਉਤਰਨ ਵਾਲੇ 56 ਸਾਲਾ ਭਾਰਤੀ ਪੁਰਸ਼ ਯਾਤਰੀ ਰੋਕਿਆ। ਸਮਾਨ ਦੇ ਐਕਸ-ਰੇ ਸਕੈਨ ਦੌਰਾਨ ਕੁਝ ਸ਼ੱਕੀ ਦਿਖਾਈ ਦਿੱਤਾ। ਇਸ ਦੇ ਨਾਲ ਹੀ ਜਦੋਂ ਯਾਤਰੀ ਡੋਰ ਫਰੇਮ ਮੈਟਲ ਡਿਟੈਕਟਰ ਤੋਂ ਲੰਘਿਆ ਤਾਂ ਇੱਕ ਉੱਚੀ ਬੀਪ ਸੁਣਾਈ ਦਿੱਤੀ। ਇਸ ਤੋਂ ਬਾਅਦ ਅਧਿਕਾਰੀ ਚੌਕਸ ਹੋ ਗਏ ਤੇ ਵਿਅਕਤੀ ਦੀ ਜਾਂਚ ਸ਼ੁਰੂ ਕਰ ਦਿੱਤੀ। ਜਾਂਚ ਵਿੱਚ ਸਾਹਮਣੇ ਆਇਆ ਕਿ ਗੋਲਡਨ ਖੰਜੂਰਾਂ ਦੇ ਅੰਦਰ ਪੀਲੇ ਰੰਗ ਦੇ ਧਾਤ ਦੇ ਟੁਕੜੇ ਭਰੇ ਹੋਏ ਸਨ, ਤਾਂ ਜੋ ਕਿਸੇ ਨੂੰ ਕਿਸੇ ਗੱਲ ਦਾ ਸ਼ੱਕ ਨਾ ਹੋ ਸਕੇ। ਪਰ ਅਧਿਕਾਰੀਆਂ ਨੇ ਨਾ ਸਿਰਫ ਇਸ ਨੂੰ ਜ਼ਬਤ ਕਰ ਲਿਆ, ਸਗੋਂ ਜਾਂਚ ਲਈ ਭੇਜ ਦਿੱਤਾ। ਅਧਿਕਾਰੀਆਂ ਦਾ ਮੰਨਣਾ ਹੈ ਕਿ ਇਹ ਧਾਤ ਸੋਨਾ ਹੈ। ਇਸ ਦਾ ਭਾਰ 172.00 ਗ੍ਰਾਮ ਹੈ। 172 ਗ੍ਰਾਮ ਸੋਨੇ ਦੀ ਕੀਮਤ 14 ਲੱਖ ਤੋਂ ਵੱਧ ਹੈ। ਦਿੱਲੀ ਤੋਂ ਜੇਦਾ ਦੀ ਦੂਰੀ ਲਗਭਗ 3800 ਕਿਲੋਮੀਟਰ ਹੈ। ਇਹ ਵਿਅਕਤੀ ਜੇਦਾ ਤੋਂ ਸੋਨਾ ਖੰਜੂਰਾਂ ਵਿੱਚ ਭਰ ਕੇ ਲਿਆਇਆ ਹੈ, ਪਰ ਉਸ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਦਿੱਲੀ ਹਵਾਈ ਅੱਡੇ ਤੇ ਤਾਇਨਾਤ ਕਸਟਮ ਅਧਿਕਾਰੀਆਂ ਦਾ ਸਾਹਮਣੇ ਉਸ ਦੀ ਇਹ ਚਾਲ ਕਾਮਯਾਬ ਨਹੀਂ ਹੋਵੇਗੀ ਤੇ ਉਹ ਫੜਿਆ ਜਾਵੇਗਾ।
ਤੇ ਇੱਕ ਮੈਂ ਹੋਰ ਤੁਹਾਨੂੰ ਖੁਸ਼ਖਬਰੀ ਦੇ ਦਿੰਦਾ ਕਿ ਕਿਉਂਕਿ ਮੈਂ ਜਦੋਂ ਪੁੱਛਿਆ ਅਫੀਸਰ ਸਾਹਿਬਾਨ ਨੂੰ ਕਿ ਨਫਰੀ ਜਿਹੜੀ ਹੈ ਉਹ 2000 ਦੇ ਵਿੱਚ ਵੀ ਉਨੀ ਹੋਈ ਸੀ, ਅੱਜ 2025 ਚ ਵੀ ਉਨੀ, 25 ਸਾਲ ਹੋ ਗਏ, 80,000 ਦੀ ਨਫਰੀ ਉਹ ਖੜੀ ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਭਰਤੀ ਹੋ ਜਾਂਦੇ ਆ। ਸੋ ਇਹ ਨਫਰੀ ਜਿਹੜੀ ਹੈ ਵਧਾਉਣ ਦੀ ਲੋੜ ਹੈ, ਕਿਉਂਕਿ ਥਾਣਿਆਂ ਦੀ ਗਿਣਤੀ ਵੀ ਵੱਧ ਗਈ, ਇੰਡਸਟਰੀਅਲ ਥਾਣੇ ਵੀ ਆ ਗਏ, ਹੁਣ ਤਾਂ NRI ਥਾਣੇ ਅਲੱਗ ਹੋ ਗਏ ਤੇ ਜਨਸੰਖਿਆ ਵੱਧ ਗਈ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਕੈਬਨਿਟ ਦੇ ਵਿੱਚ ਇਹ ਅਸੀਂ ਪਾਸ ਕਰਨਾ ਹੈ ਕਿ 10,000 ਨਵੇਂ ਜਿਹੜੇ ਮੁੰਡੇ ਕੁੜੀਆਂ ਭਰਤੀ ਕਰਨੇ ਨੇ ਵੱਖ-ਵੱਖ ਅਹੁਦਿਆਂ ਤੇ, ਨਵੀਆਂ ਪੋਸਟਾਂ ਕ੍ਰੀਏਟ ਕਰਨੀਆਂ ਨੇ 10,000, ਔਰ ਬਿਲਕੁਲ ਮੈਰਿਟ ਤੇ ਭਰਤੀ ਹੋਊਗੀ। ਰਿਟਨ ਟੈਸਟ, ਉਹਦੇ ਚੋਂ ਜਿਹੜੇ ਨੰਬਰ ਆ ਗਏ, ਫਿਰ ਫਿਜ਼ੀਕਲ ਟੈਸਟ, ਤੇ ਉਹਦੇ ਚੋਂ ਜਿਹੜਾ ਪਾਸ ਕਰ ਗਿਆ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪਊਗੀ, ਕੋਈ ਰਿਸ਼ਵਤ ਦੀ ਲੋੜ ਨਹੀਂ ਪਊਗੀ। ਮੈਰਿਟ ਤੇ ਜਦੋਂ ਭਰਤੀ ਹੋਊਗੀ ਤਾਂ ਤੁਸੀਂ ਵੀ ਕੰਮ ਫਿਰ ਮੈਰਿਟ ਤੇ ਕਰੋਗੇ। ਮੈਂ ਅੱਜ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਕੋਈ ਕਿਸੇ ਦਾ ਇੱਕ ਨਵਾਂ ਪੈਸਾ ਨਹੀਂ ਲੱਗਿਆ ਹੋਣਾ ਕਿਸੇ ਟ੍ਰੇਨਿੰਗ ਲਵਾਉਣ ਵਾਸਤੇ ਜਾਂ ਭਰਤੀ ਹੋਣ ਵਾਸਤੇ ਜਾਂ ਨੰਬਰ ਲੈਣ ਵਾਸਤੇ ਜਾਂ ਕੋਈ ਹੋਰ ਤਰੀਕੇ ਨੇ। ਤਾਂ ਮੈਂ ਤੁਹਾਡੇ ਤੋਂ ਵੀ ਇਹੀ ਉਮੀਦ ਕਰਦਾ ਕਿ ਤੁਸੀਂ ਜਿੱਥੇ ਜਿੱਥੇ ਤੁਹਾਡੀ ਡਿਊਟੀ ਲੱਗੂਗੀ, ਤੁਸੀਂ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ, ਬਹੁਤ ਉਮੀਦ ਨਾਲ ਆਉਣਗੇ, ਕਿਉਂਕਿ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਤਾਂ ਉਹਨਾਂ ਨੂੰ ਇੱਕ ਉਮੀਦ ਹੋਊਗੀ ਕਿ ਅੱਜ ਸ਼ਾਇਦ ਕੋਈ ਰੱਬ ਦਾ ਬੰਦਾ ਹੀ ਬੈਠਾ ਹੋਵੇ ਕੁਰਸੀ ਤੇ, ਜੇ ਕਿਤੇ ਸਾਡਾ ਕੰਮ ਬਣ ਜੇ, ਆ ਕਲੇਸ਼ ਚੋਂ ਨਿਕਲ ਜਾਈਏ, ਜਾਂ ਮੇਰਾ ਹੱਕ ਮੈਨੂੰ ਮਿਲ ਜੇ, ਮੇਰੇ ਨਾਲ ਇਨਸਾਫ ਹੋ ਜੇ, ਤਾਂ ਮੇਰੇ ਘਰ ਦੀ ਜਿਹੜੀ ਸਥਿਤੀ ਹੈ, ਕਬੀਲਦਾਰੀ ਹੈ ਜਿਹੜੀ, ਉਹ ਲੀਹ ਤੇ ਚੜ੍ਹ ਜੂਗੀ। ਜੇ ਤਾਂ ਤੁਸੀਂ ਕੰਮ ਉਹਦਾ ਵਧੀਆ ਤਰੀਕੇ ਨਾਲ ਪਿਆਰ ਨਾਲ ਬੋਲ ਕੇ, ਚਾਹ ਪਾਣੀ ਪਿਆ ਕੇ ਉਹਦਾ ਕੰਮ ਵੀ ਕਰਤਾ, ਉਹ ਜਾਂਦਾ ਹੋਇਆ ਵੀ ਫਿਰ ਗੁਰਦੁਆਰਾ ਸਾਹਿਬ ਜਾਊਗਾ। ਪਹਿਲਾਂ ਤਾਂ ਆਉਂਦਾ ਹੋਇਆ ਅਰਦਾਸ ਕਰਕੇ ਆਊਗਾ, ਕੋਈ ਰੱਬਾ ਤੇਰਾ ਹੀ ਬੰਦਾ ਬੈਠਾ ਹੋਵੇ। ਫਿਰ ਜਾਂਦਾ ਹੋਇਆ ਵੀ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ, ਜਿੱਥੇ ਜਿੱਥੇ ਵੀ ਉਹਨੂੰ ਸੰਤੁਸ਼ਟੀ ਮਿਲਦੀ ਹੈ, ਪੂਜਦਾ ਜਿੱਥੇ ਵੀ, ਉੱਥੇ ਜਾ ਕੇ ਜਾਂਦਾ ਹੋਇਆ ਵੀ ਧੰਨਵਾਦ ਕਰੂਗਾ। ਦੁਆਵਾਂ ਕਿਹਨੂੰ ਦੇਊਗਾ ਕਿ ਧੰਨਵਾਦ ਪ੍ਰਮਾਤਮਾ, ਤੇਰਾ ਹੀ ਬੰਦਾ ਸੀ, ਇਹਦੇ ਪਰਿਵਾਰ ਨੂੰ ਤੇ ਇਹਨੂੰ ਤੰਦਰੁਸਤ ਰੱਖੀਂ, ਖੁਸ਼ੀਆਂ ਦੇਈਂ, ਤਰੱਕੀਆਂ ਦੇਈਂ। ਉਹ ਦੁਆਵਾਂ ਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪਿਆ ਹਜੇ ਤੱਕ। ਸੋ ਉਹ ਜ਼ਿਆਦਾ ਅਸਰ ਰੱਖਦੀਆਂ ਨੇ। ਸੋ ਮੈਂ, ਕਿਉਂਕਿ ਤੁਸੀਂ ਬਹੁਤ ਦੇਰ ਦੇ ਖੜੇ ਹੋ, ਮੈਨੂੰ ਪਤਾ ਹੈ, ਇਸ ਕਰਕੇ ਮੈਂ ਇਸ ਗੱਲ ਨੂੰ ਸਮਝਦਾ। ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ, ਕਿਉਂਕਿ ਬੋਲਣ ਨੂੰ ਤਾਂ ਬਹੁਤ ਕੁਝ ਹੈ, ਪਰ ਜੋ ਆਪਾਂ ਹੁਣ ਪੰਜਾਬ ਦੇ ਵਿੱਚ ਗੈਂਗਸਟਰ ਹੈ ਜਾਂ ਕੋਈ ਅਪਰਾਧੀ ਨੇ ਜਾਂ ਜਿਹੜੇ ਆ ਕੋਈ ਚੇਨ ਸਨੈਚਰ ਨੇ, ਲੁੱਟਾਂ ਖੋਹਾਂ ਵਾਲੇ ਨੇ, ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਇਹ ਧਰਤੀ ਜਿਹੜੀ ਹੈ ਇਸ ਕੰਮ ਵਾਸਤੇ ਨਹੀਂ ਬਣੀ। ਇਹ ਧਰਤੀ ਸਾਰੇ ਦੇਸ਼ ਨੂੰ ਰੋਟੀ ਖਵਾਉਣ ਵਾਲੀ ਧਰਤੀ ਹੈ, ਇਹ ਧਰਤੀ ਸ਼ਾਂਤੀ ਵਾਲੀ ਧਰਤੀ ਹੈ, ਇਹ ਧਰਤੀ ਮਿਲਖਾ ਸਿੰਘ ਹੋਰਾਂ ਦੀ, ਦਾਰਾ ਸਿੰਘ ਹੋਰਾਂ ਦੀ, ਬਲਵੀਰ ਸਿੰਘ ਸੀਨੀਅਰ ਹੋਰਾਂ ਦੀ ਧਰਤੀ ਹੈ। ਇਹ ਧਰਤੀ ਖਿਡਾਰੀਆਂ ਦੀ, ਜਰਨੈਲਾਂ ਦੀ, ਫੌਜ ਦੇ ਜਰਨੈਲਾਂ ਦੀ ਧਰਤੀ ਹੈ। ਇਹ ਕਲਾਕਾਰਾਂ ਦੀ, ਫਕੀਰਾਂ ਦੀ, ਇਹ ਭਗਤ ਸਿੰਘ ਹੋਰਾਂ ਦੀ ਧਰਤੀ ਹੈ।
ਤਾਂ ਇਸ ਧਰਤੀ ਤੇ ਇੰਨੀ ਉਪਜਾਊ ਹੈ ਕਿ ਜਿਹੜਾ ਮਰਜ਼ੀ ਬੀਜ ਬੀਜ ਦੋ, ਉਹ ਉੱਗ ਪੈਂਦਾ ਹੈ। ਪਰ ਇਸ ਧਰਤੀ ਤੇ ਨਫ਼ਰਤ ਦਾ ਬੀਜ ਕਦੇ ਨਹੀਂ ਉੱਗਦਾ। ਸੋ ਨਫ਼ਰਤ ਦੇ ਬੀਜ ਉਗਾਉਣ ਵਾਲਿਆਂ ਨੂੰ ਇਹ ਸਖਤ ਵਾਰਨਿੰਗ ਤੁਸੀਂ ਵੀ ਦੇ ਦਿਓ, ਮੇਰੇ ਵੱਲੋਂ ਵੀ ਹੈ ਕਿ ਪੰਜਾਬ ਦੇ ਵਿੱਚ ਨਫ਼ਰਤ ਦਾ ਬੀਜ ਬੀਜਣ ਦੀ ਕੋਸ਼ਿਸ਼ ਨਾ ਕਰਿਓ। ਇੱਥੇ ਨਫ਼ਰਤ ਦੇ ਬੀਜ ਨਹੀਂ ਉੱਗਦੇ। ਅਸੀਂ ਆਪਸ 'ਚ ਭਾਈਚਾਰੇ ਨਾਲ ਰਹਿੰਦੇ ਹਾਂ। ਸਾਡੇ ਗੁਰਪੁਰਬ ਸਾਂਝੇ ਨੇ, ਸਾਡੀਆਂ ਈਦਾਂ ਸਾਂਝੀਆਂ ਨੇ, ਸਾਡੀਆਂ ਰਾਮਨੌਮੀਆਂ ਸਾਂਝੀਆਂ ਨੇ।
ਦੇਖੋ, ਲਿਵ ਇਨ ਰਿਲੇਸ਼ਨਸ਼ਿਪ ਜਿਹੜਾ ਬੜਾ ਓਪਨ ਜਿਹਾ ਇੱਕ ਲਾਅ ਹੈਗਾ ਆ। ਇਹਦੇ ਅੰਦਰ ਨਾ ਤਾਂ ਕੋਈ ਰਿਸਟ੍ਰਿਕਸ਼ਨਸ ਨੇ, ਨਾ ਹੀ ਕੋਈ ਬਾਈਂਡਿੰਗਸ ਹੈ, ਨਾ ਹੀ ਕੋਈ ਇਹਦੇ ਅੰਦਰ ਹੈ ਵੀ ਜੇ ਕੋਈ ਛੱਡਦਾ ਆ ਤੇ ਇਹਦੇ 'ਚ ਕੋਈ ਮੇਨਟੇਨੈਂਸ ਹੈ, ਕੁਝ ਵੀ ਨਹੀਂ ਹੈ ਇਹਦੇ ਅੰਦਰ। So it's a very open ended ਜਿਹੜਾ ਲਾਅ ਹੈਗਾ। ਔਰ ਲਿਵ ਇਨ ਰਿਲੇਸ਼ਨਸ਼ਿਪ ਅੱਜਕੱਲ ਜਿਹੜਾ ਇਹ ਸਾਡੇ ਪੰਜਾਬ 'ਚ ਸਪੈਸ਼ਲੀ ਮੈਂ ਦੇਖ ਰਹੀ ਹਾਂ ਕਿ ਇੱਕ ਦੀਮਕ ਦੀ ਤਰ੍ਹਾਂ ਇਹ ਹੈਗਾ ਆ। ਲੋਕੀ ਪਹਿਲਾਂ ਆਪਸ ਦੇ ਵਿੱਚ ਸਲਾਹ ਕਰ ਲੈਂਦੇ ਨੇ, ਕਿਸੇ ਪਲੇਟਫਾਰਮ ਤੇ ਮਿਲ ਜਾਂਦੇ ਨੇ, ਰਹਿ ਲੈਂਦੇ ਨੇ, 6 ਮਹੀਨਿਆਂ ਬਾਅਦ, 1 ਸਾਲ ਦੇ ਬਾਅਦ ਉਹ ਸਭ ਕੁਝ ਖਤਮ ਹੋ ਜਾਂਦਾ। ਉਹ ਲੜਕੀਆਂ ਰੋਂਦੀਆਂ ਹੋਈਆਂ ਜਾਂ ਤਾਂ ਪੁਲਿਸ ਸਟੇਸ਼ਨ ਜਾਂਦੀਆਂ ਨੇ ਜਾਂ ਸਾਡੀ ਕਮਿਸ਼ਨ ਚ ਆਉਂਦੀਆਂ ਨੇ ਕਿ ਹੁਣ ਸਾਡਾ ਅਸੀਂ ਕੀ ਕਰੀਏ, ਉਹ ਲੜਕਾ ਛੱਡ ਕੇ ਚਲਾ ਗਿਆ, ਮੇਰੀ ਤਾਂ ਜ਼ਿੰਦਗੀ ਤਬਾਹ ਹੋ ਗਈ, ਸਾਡੇ ਤੇ ਕਲੰਕ ਲੱਗ ਗਿਆ, ਹੁਣ ਜਾਂ ਤਾਂ ਤੁਸੀਂ ਇਹਦੇ ਉੱਤੇ ਰੇਪ ਦਾ ਕੇਸ ਪਾਓ ਜਾਂ ਤੁਸੀਂ ਸਾਡਾ ਵਿਆਹ ਕਰਾਓ। ਔਰ ਇਹ ਦੋਵਾਂ ਚੋਂ ਕੁਝ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਅਡਲਟ ਹੋ, ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ, ਇਹ ਕੰਸੈਂਸ਼ੂਅਲ ਹੈ। ਲੇਕਿਨ ਮੈਂ ਇਹ ਦੇਖ ਰਹੀ ਹਾਂ ਕਿ ਇਹ ਜਿਹੜਾ ਲਿਵ ਇਨ ਰਿਲੇਸ਼ਨਸ਼ਿਪ ਜਿਹੜਾ ਛੋਟੇ ਬੱਚਿਆਂ 'ਚ ਨਹੀਂ ਰਹਿ ਗਿਆ, ਮੈਰਿਡ ਮੈਨ ਜਿਹੜੇ ਨੇ ਉਹ ਘਰ 'ਚ ਵਾਈਫ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਕਿਸੇ ਹੋਰ ਪਾਸੇ ਚਲੇ ਜਾਂਦੇ ਨੇ ਔਰ ਉਹ ਕਹਿੰਦੇ ਨੇ ਕਿ ਸਾਡਾ ਰਾਈਟ ਹੈ ਇਹ ਕਰਨਾ। ਇਸੇ ਤਰੀਕੇ ਨਾਲ ਲੇਡੀਜ਼ ਵੀ ਬਹੁਤ ਨੇ, ਮੈਨ ਆ ਕੇ ਉਹ ਵੀ ਮੈਨੂੰ ਦੱਸਦੇ ਨੇ ਕਿ ਹੁਣ ਅਸੀਂ ਕੀ ਕਰੀਏ ਜੀ, ਉਹ ਬੱਚੇ ਛੱਡ ਕੇ ਮੇਰੇ ਕੋਲ, ਉਹ ਲੇਡੀ ਕਿਸੇ ਹੋਰ ਨਾਲ ਚਲੀ ਗਈ ਹੈ ਰਹਿਣ ਦੇ ਲਈ। ਤਾਂ ਇਹ ਜਿਹੜਾ ਲਾਅ ਹੈ ਨਾ, ਇਹਦੇ ਉੱਤੇ ਰਿਸਟ੍ਰਿਕਸ਼ਨਸ ਲਗਾਉਣ ਦੀ ਜ਼ਰੂਰਤ ਹੈ। ਉੱਤਰਾਖੰਡ ਗਵਰਨਮੈਂਟ ਨੇ ਐਜ਼ ਅ ਸਟੇਟ ਲਾਅ ਵੀ ਬਣਾਤੀ ਇਹਦੇ ਉੱਤੇ ਕਿ ਜੇ ਤੁਸੀਂ ਰਹਿਣਾ ਇੱਕ ਦੂਜੇ ਨਾਲ, ਉਹ ਰਜਿਸਟ੍ਰੇਸ਼ਨ ਹੋਏਗੀ, ਜੇ ਤੁਸੀਂ ਉਸ ਤੋਂ ਬਾਅਦ ਛੱਡਣਾ, ਉਹਦੇ ਉੱਤੇ ਵੀ ਮੇਨਟੇਨੈਂਸ ਲੱਗੇਗੀ ਕਿਸ ਤਰੀਕੇ ਨਾਲ। I feel ਕਿ ਜਿਹੜੀ ਚੀਜ਼ ਹੈਗੀ ਆ, ਇਹ ਸਾਡੇ ਪੰਜਾਬ 'ਚ ਵੀ ਇਹ ਸਟੇਟ ਦੇ ਉਤਾਰ ਇਹ ਲੱਗਣੀ ਚਾਹੀਦੀ ਹੈ ਇਹ ਚੀਜ਼।
ਮਤਲਬ ਕਿ ਦੋਨੋਂ ਦੋਸ਼ੀ ਹੋ ਸਕਦੇ, ਦੋਨਾਂ ਦੇ ਉੱਪਰ ਦੋਸ਼ ਲੱਗ ਸਕਦੇ?
ਬਿਲਕੁਲ ਬਿਲਕੁਲ ਉਹਨੇ, ਕਿਉਂਕਿ ਚਾਹੇ ਲੜਕੀ ਹੈ ਚਾਹੇ ਲੜਕਾ ਹੈ, ਬਰਾਬਰ ਦੀ ਹਿੱਸੇਦਾਰੀ ਹੈ ਉਹਨਾਂ ਦੀ। ਔਰ ਮੈਂ ਆਪਣੀ ਤਰਫ ਤੋਂ ਆਪਣੀ ਸਰਕਾਰ ਨੂੰ ਵੀ ਤੇ ਇਹ ਰਿਕਮੈਂਡ ਵੀ ਕਰੂੰਗੀ, ਮੈਂ ਪੇਪਰ ਵੀ ਲਿਖ ਰਹੀ ਹਾਂ ਇਹਦੇ ਉੱਤੇ ਕਿ ਇਹ ਜਿਹੜਾ ਸਟੇਟ ਲਾਅ ਇੱਕ ਅਲੱਗ ਅਪਲਾਈ ਕਰਨਾ ਚਾਹੀਦਾ ਕਿ ਰਿਲੇਸ਼ਨਸ਼ਿਪ ਨੂੰ ਕਿਸ ਤਰੀਕੇ ਨਾਲ ਹੈਂਡਲ ਕੀਤਾ ਜਾਵੇ।
ਸੋਸ਼ਲ ਮੀਡੀਆ ਤੇ ਅਕਸਰ ਵੀਡੀਓ ਵੀ ਵਾਇਰਲ ਹੁੰਦੀ ਹੈ, ਚਾਹੇ ਪਿਛਲੇ ਹਰਜਿੰਦਰ ਧਾਮੀ ਦੀ ਗੱਲ ਕੀਤੀ ਜਾਵੇ, ਉਸ ਤੋਂ ਬੀਬੀ ਦੇ ਖਿਲਾਫ ਜਾਂ ਦੇ ਖਿਲਾਫ ਬੋਲਿਆ ਗਿਆ। ਲੱਗਦਾ ਹੈਗਾ ਕਿ ਇਹ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕਿਸ ਤਰ੍ਹਾਂ ਦੇ ਨਾਲ ਕਮਿਸ਼ਨ ਇਸ ਚੀਜ਼ ਨੂੰ ਦੇਖਦਾ ਹੈ?
ਦੇਖੋ, ਏਦਾਂ ਹੈ ਕਿ ਜਦੋਂ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਆ ਕਿ ਅਸੀਂ ਜੇ ਗੁੱਸੇ ਚ ਆ ਕੇ ਜਾਂ ਤੈਸ਼ ਚ ਆ ਕੇ ਇਹ ਵਰਡ ਕਹਿ ਦਿੱਤੇ ਗਏ ਨੇ, ਫਿਰ ਉਹ ਪਬਲਿਕਲੀ ਮਾਫੀ ਵੀ ਮੰਗਦੇ ਇਸ ਚੀਜ਼ ਦੇ ਲਈ, ਠੀਕ ਹੈ ਨਾ? ਤਾਂ ਇਹ ਹੁੰਦੀ ਹੈ ਤੇ ਦਿਸ ਹੈਪਨਸ। ਔਰ ਕਮਿਸ਼ਨ ਜਿਹੜਾ ਇਸ ਚੀਜ਼ ਨੂੰ ਬਹੁਤ ਸੀਰੀਅਸਲੀ ਲੈਂਦਾ। ਅਸੀਂ ਉਹਨਾਂ ਨੂੰ ਬੁਲਾਉਂਦੇ ਵੀ ਹਾਂ, ਤਲਬ ਵੀ ਕਰਾਉਂਦੇ ਹਾਂ, ਫਿਰ ਉਹ ਆ ਕੇ ਮਾਫੀ ਵੀ ਮੰਗਦੇ ਨੇ। ਸਭ ਕੁਝ ਇਸ ਤਰੀਕੇ ਦਾ ਹੁੰਦਾ ਹੀ ਹੈ ਜੀ।
ਮੈਮ, ਇੰਸਟਾਗ੍ਰਾਮ ਤੇ ਕੁਝ ਵੀਡੀਓਜ਼ ਬੱਚੇ ਨੂੰ ਲੈ ਕੇ ਵਾਇਰਲ ਹੋ ਰਹੀਆਂ ਨੇ। ਪਟਿਆਲਾ ਦੀ ਗੱਲ ਕੀਤੀ, ਪਟਿਆਲਾ ਦੇ ਵਿੱਚ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬੱਚੀ ਦੇ ਇੰਸਟਾਗ੍ਰਾਮ ਦੇ ਉੱਪਰ ਫੋਟੋ ਲਗਾ ਕੇ ਉਹ ਲਗਾਈ ਜਾ ਰਹੀ ਹੈ, ਪਰ ਜਿਹੜੇ ਪੇਰੈਂਟਸ ਹੈ ਉਹ ਗੁਜ਼ਾਰਿਸ਼ ਕਰ ਰਹੇ ਨੇ ਤੇ ਪਰ ਉਹਨਾਂ ਦੀ ਕੋਈ ਸੁਣਵਾਈ ਵਗੈਰਾ ਨਹੀਂ ਹੋ ਰਹੀ। ਉਸ ਨੂੰ ਕਿਸ ਤਰ੍ਹਾਂ ਦੇਖਦੇ?
ਨਹੀਂ, ਮੇਰੇ ਧਿਆਨ 'ਚ ਇਹ ਵੀਡੀਓ ਨਹੀਂ ਆਈ ਹੈ ਹਲੇ ਕੋਈ ਵੀ ਜੋ ਤੁਸੀਂ ਕਹਿ ਰਹੇ ਹੋ। ਔਰ ਕਿਸ ਚੀਜ਼, ਕਿਸ ਤਰੀਕੇ ਦੀ ਵੀਡੀਓ ਹੈ?
AI ਅੱਜ ਕੱਲ੍ਹ ਐਕਟਿਵ ਹੋ ਰਹੀ ਹੈਗੀ AI ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਲੱਗਦਾ ਹੈਗਾ ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹ ਇਹ ਜਿਹੜਾ ਨਾ
ਕਿਉਂਕਿ
ਦੇਖੋ, ਮੈਂ ਇਹ ਗੱਲ ਕਰਨੀ ਕਿ AI ਹੈ, is bit dangerous. ਠੀਕ ਹੈ, ਕੋਈ ਕਿਸੇ ਨੂੰ ਵੀ ਮੋਰਫ ਕਰ ਦਿੰਦਾ, ਕੁਝ ਵੀ ਤਰੀਕੇ ਦੇ ਨਾਲ ਬਣਾ ਦਿੰਦੇ ਨੇ। ਇਹ ਜਿਹੜੀ ਸੋਸ਼ਲ ਪਲੇਟਫਾਰਮ ਹੈ, ਇਹ ਸਾਈਬਰ ਦੀ ਤਰਫ ਤੋਂ ਕੁਝ ਨਾ ਕੁਝ ਇਹਦੇ ਉੱਤੇ ਵੀ ਰਿਸਟ੍ਰਿਕਸ਼ਨ ਹੋਣੀਆਂ ਚਾਹੀਦੀਆਂ।
ਲੱਗਦਾ ਹੈਗਾ ਕਿ ਜਿਸ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਲਾਅ ਬਣ ਗਿਆ AI ਨੂੰ ਲੈ ਕੇ, ਆਪਣੇ ਬਣਨਾ ਚਾਹੀਦਾ।
ਬਣਨਾ ਚਾਹੀਦਾ। ਬਿਲਕੁਲ ਬਣਨਾ ਚਾਹੀਦਾ, ਬਿਲਕੁਲ ਬਣਨਾ ਚਾਹੀਦਾ। It's very dangerous.
Ma'am, ਹੁਣ ਤੱਕ ਕਿੰਨੇ ਕੁ ਤੁਸੀਂ ਕੇਸ ਸੌਰਟ ਆਊਟ ਕਰ ਚੁੱਕੇ ਹੋ? ਤੁਹਾਡੇ ਇੱਕ ਸਾਲ ਦਾ ਵਕਫਾ ਹੋਣ ਲੱਗਿਆ ਹੈਗਾ।
I just told you ਕਿ ਮੇਰੇ ਕੋਲ ਹੋਣਗੇ ਕੋਈ 2500 ਦੇ ਪਲੱਸ, ਜਿਨ੍ਹਾਂ ਦੇ ਵਿੱਚੋਂ ਮੇਰਾ ਖਿਆਲ 300-400 ਹਲੇ ਪੈਂਡਿੰਗ ਦੇ ਵਿੱਚ ਵੀ ਆ ਰਹੇ ਨੇ ਔਰ ਬਾਕੀ ਕੇਸਸ ਜਿਹੜੇ ਨੇ, ਕੁਝ ਕੋਰਟ ਕੇਸਸ ਚਲੇ ਜਾਂਦੇ ਨੇ ਜਿਨ੍ਹਾਂ 'ਚ ਕਮਿਸ਼ਨ ਕੋਈ ਇੰਟਰਫੇਅਰ ਨਹੀਂ ਕਰ ਸਕਦਾ, ਐਂਡ ਰੈਸਟ ਜਿਹੜੇ ਹੁੰਦੇ ਨੇ, ਡੋਮੈਸਟਿਕ ਵਾਇਲੈਂਸ ਹੋਇਆ, ਇਹ ਹੋਇਆ, ਮੀਡੀਏਸ਼ਨ ਕਰਕੇ ਉਹਨੂੰ ਸਮਝਾਉਂਦੇ ਆ ਔਰ ਉਹਨੂੰ ਸੋਲਵ ਕੀਤਾ ਜਾਂਦਾ ਹੈ। ਔਰ ਕੁਝ ਦੇ ਅੰਦਰ ਜੋ ਦੇਖਦੇ ਕਿ it's totally hopeless, ਫਿਰ ਉਹਦੇ ਕੁਝ ਹੋਰ ਤਰੀਕਾ ਹੁੰਦਾ ਨਹੀਂ ਕਿ ਉਹ ਡਾਈਵੋਰਸ।
2 ਦਿਨ ਬਾਰਿਸ਼ ਤੋਂ ਬਾਅਦ ਜਿੱਥੇ ਲੋਕਾਂ ਨੂੰ ਖੁਸ਼ੀ ਮਿਲੀ ਹੈ, ਉੱਥੇ ਹੀ ਕਈ ਲੋਕਾਂ ਲਈ ਇਹ ਬਾਰਿਸ਼ ਆਫਤ ਦਾ ਕਾਰਨ ਬਣ ਗਈ ਹੈ। ਜੀ ਹਾਂ, ਤਾਜ਼ਾ ਤਸਵੀਰਾਂ ਹਿਮਾਚਲ ਦੇ ਮੰਡੀ ਤੋਂ ਸਾਹਮਣੇ ਆਈਆਂ ਨੇ। ਦੱਸ ਦਈਏ, ਉੱਥੇ ਭਾਰੀ ਲੈਂਡਸਲਾਈਡ ਹੋਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕੋ ਦਮ ਇਹ ਲੈਂਡਸਲਾਈਡ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਸੈਲਾਨੀ ਕੁੱਲੂ ਤੋਂ ਵਾਪਸ ਆ ਰਹੇ ਸਨ, ਜਿਸ ਸਮੇਂ ਇਹ ਲੈਂਡਸਲਾਈਡ ਹੋਈ ਹੈ। ਪਹਾੜਾਂ ਦੇ ਵਿੱਚ ਪੱਥਰਾਂ ਦੀ ਬਰਸਾਤ ਹੋਈ ਹੈ। ਦੱਸ ਦਈਏ, ਇਸ ਪੱਥਰਾਂ ਦੀ ਬਰਸਾਤ ਦੇ ਵਿੱਚ ਦੋ ਗੱਡੀਆਂ ਇਸ ਲੈਂਡਸਲਾਈਡ ਦੀ ਚਪੇਟ ਵਿੱਚ ਆ ਗਈਆਂ ਨੇ, ਜੋ ਕਿ ਬੁਰੇ ਤਰੀਕੇ ਨਾਲ ਭੰਨੀਆਂ ਗਈਆਂ ਨੇ। ਜੀ ਹਾਂ, ਭਿਆਨਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਰਸਤਾ ਕੁੱਲੂ ਮਨਾਲੀ ਨੂੰ ਅੱਗੇ ਲੋਕ ਇਸ ਰਸਤੇ ਤੋਂ ਹੋ ਕੇ ਜਾਂਦੇ ਨੇ। ਜੋ ਸੈਲਾਨੀ ਉੱਥੋਂ ਘੁੰਮ ਕੇ ਵਾਪਸ ਆ ਰਹੇ ਸਨ, ਉਹਨਾਂ ਨੇ ਅਚਾਨਕ ਦੇਖਿਆ ਕਿ ਉੱਪਰੋਂ ਲੈਂਡਸਲਾਈਡ ਹੋ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਇਹ ਭਿਆਨਕ ਤਸਵੀਰਾਂ।
ਹਾਂਜੀ, ਇਹ ਸਾਰੀ ਨਸ਼ਿਆਂ 'ਚ ਗਈ ਹੈ ਤੇ ਕੋਈ ਟਾਈਮ ਸੀਗਾ, 10 ਲੱਖ ਦਾ ਸਮਾਨ ਸੀ ਦੁਕਾਨ ਦੇ ਵਿੱਚ। ਰਮਾਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਲਜ਼ਮ ਨੂੰ ਫੜਦੇ ਰਹੇ ਹਾਂ। 2 ਸਾਲ ਰਮਾਣਾ ਸਾਹਿਬ ਦੇ ਨਾਲ ਰਿਹਾ ਮੈਂ ਪਿੰਡ ਦੇ ਇੱਕ, ਮੈਂ ਉਸ ਟਾਈਮ ਤੇ ਬਲਾਕ ਸੰਮਤੀ ਮੈਂ। ਹਾਂ, ਘਰ ਅੱਗੇ ਹੈ। ਇੱਧਰ ਗੇਟ ਅੱਗੇ। ਆਹ ਸਾਰਾ ਮੈਂ ਘਰ ਤੋਂ ਉੱਪਰ ਹੈ। ਇਹ ਸਭ ਕੁਝ ਬੇਟੇ ਨੇ। ਆਹ ਤੇ ਆਹ ਕਿੱਧਰ ਗਿਆ? ਆਹ ਦੇਖੋ, ਆਹ ਛੋਟਾ ਹੈ। ਇਹਨਾਂ 2 ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਲਿਆ ਨੇ, ਪੀ ਕੇ ਆਇਆ, ਤਾਂ ਅੰਦਰ ਕੁੱਟ ਕੇ ਅੰਦਰ ਧਾਰਿਆ।
ਚੱਲ ਵੀ ਆ ਜਾ।
ਕੁੱਟ ਕੇ ਅੰਦਰ ਧਾਰਿਆ ਇਹਨੂੰ। ਹਾਂਜੀ, ਉਹਦਾ ਰਿਸ਼ਤੇਦਾਰ ਜੀ, ਮਜਬੂਰੀ ਉਹਦਾ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਦੁਰਘਟਨਾ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਦੁਬਾਰਾ ਫ੍ਰੈਕਚਰ ਹੈ ਜੀ। ਹਾਂਜੀ, ਐਕਸੀਡੈਂਟ। ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਤੱਕ ਇਹ ਮੈਂ ਜਿੱਥੇ ਹਾਲਾਤ
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਕੋ
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਤੇ ਤਾਂ ਵੀ ਕੁੱਟਿਆ ਜੀ, ਇਹ ਵੀ ਬੱਚਾ। ਅਸੀਂ ਇਹਦੇ ਹੱਥ ਵੀ ਕੱਟਿਆ ਹੋਇਆ ਜੀ।
ਨਹੀਂ, ਨਹੀਂ, ਇਹ ਤੇ ਤੁਸੀਂ ਦੇਖੋ ਜੀ, ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸਿਆ। ਅਸੀਂ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਛੱਡ ਦਿਓ, ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੇ ਸ਼ੀਨਾ ਗੁਪਤਾ ਜੀ ਜਿਹੜੀ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ।
ਨਹੀਂ, ਨਹੀਂ, ਮੈਂ ਹੁਣ ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨੂੰ ਮਿਲਾਉਣਾ। ਜਨਾਬ।
ਇਹਦਾ ਬੇਟਾ ਹੈ, ਮੈਂ ਆਪ ਪੜ੍ਹਾਇਆ।
ਅਸੀਂ ਇਹਨੂੰ ਆਪਾਂ ਡੀ-ਐਡਿਕਟ ਵੀ ਕਰਵਾ ਦਿੰਦੇ ਆ ਜੇ ਇਹ ਇੱਦਾਂ ਦਾ ਕੋਈ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ। ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ, ਅੱਛਾ।
ਆਪ ਨਹੀਂ ਕੰਮ ਕਰਦਾ। ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਹੈ, ਤੇ ਉਹਨੂੰ ਜਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਹਾਂ।
ਉਹ ਦੇਖੋ ਜਨਾਬ।
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ ਔਰ ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਸਾਡੇ।
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਣਾ ਸਾਹਿਬ ਰਹੇ ਸੀ ਉਦੋਂ ਸਤਾਬੇ ਉਹਨਾਂ ਨਾਲ ਮੈਂ 2 ਸਾਲ ਰਿਹਾ ਜੀ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ। ਉਹ ਬਾਅਦ ਚ ਫਿਰ ਮੇਰੇ ਤੋਂ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਤਾਂ ਪਸਲੀ ਉਸੀ ਹੱਥ ਵੀ ਟੁੱਟਿਆ ਹੈ ਜੀ ਆਹ।
ਕੋਈ ਨਹੀਂ, ਸਾਡੇ ਵੱਲੋਂ ਸਾਡੇ ਵੱਲੋਂ
ਤੇ ਹੱਥ ਕੱਟਿਆ ਗਿਆ ਸੀ ਉਸ ਤੋਂ ਬਾਅਦ। ਫਿਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ ਨਹੀਂ, ਸਾਡੇ ਵੱਲੋਂ ਇਹਨਾਂ ਨਾਲ ਨਾ ਕਿਸੇ ਆਪਣੇ ਇੰਸਪੈਕਟਰ ਨੂੰ ਟੱਚ ਕਰਵਾਓ।
ਸਰ, ਨਹੀਂ ਕਰਵਾ ਦੇਣਾ ਮੈਂ ਸਰ, ਸੀਏ ਇੰਚਾਰਜ ਨੂੰ ਕਰਵਾ ਦੇਣਾ।
ਹਾਂ।
ਦਲਜੀਤ ਦੇ ਚੰਡੀਗੜ੍ਹ ਸ਼ੋਅ ਦੇ ਨਾਂ ਤੇ ਲੱਖਾਂ ਦੀ ਠੱਗੀ। ਜੀ ਹਾਂ, 98 ਨਕਲੀ ਟਿਕਟਾਂ ਦੇ ਕੇ ਠੱਗੇ 8 ਲੱਖ, ਪੰਜ ਲੋਕਾਂ ਤੇ FIR ਹੋਈ ਦਰਜ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦਾ ਸ਼ੋਅ ਇੱਕ ਵਾਰ ਫਿਰ ਸੁਰਖੀਆਂ 'ਚ ਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਸ਼ੋਅ ਚੰਡੀਗੜ੍ਹ ਸ਼ਹਿਰ 'ਚ ਧੋਖਾਧੜੀ ਦੇ ਦੋ ਮਾਮਲੇ ਦਰਜ ਕੀਤੇ ਗਏ ਨੇ। ਮਿਲੀ ਜਾਣਕਾਰੀ ਮੁਤਾਬਿਕ ਪਹਿਲਾ ਮਾਮਲਾ ਮਾਇਨਾ ਗਾਰਡਨ ਸਿਟੀ ਜ਼ੀਰਕਪੁਰ ਦੀ ਰਹਿਣ ਵਾਲੀ ਇੱਕ ਔਰਤ ਦੀ ਸ਼ਿਕਾਇਤ ਤੇ ਸੈਕਟਰ 17 ਥਾਣੇ ਵਿੱਚ ਦਰਜ ਕੀਤਾ ਗਿਆ ਹੈ। ਉਹਨਾਂ ਨੇ ਵਰਧਮਾਨ, ਪਰਵ ਕੁਮਾਰ, ਵਿਤਨਪਾਲ, ਆਕਾਸ਼ਦੀਪ ਸਿੰਘ ਤੇ ਰੋਸ਼ਨ ਸਿੰਘ ਦੇ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ ਜਾਅਲੀ ਟਿਕਟਾਂ ਵੇਚਣ ਦਾ ਦੋਸ਼ ਲਗਾਇਆ। ਇਹ ਸ਼ੋਅ ਪਿਛਲੇ ਸਾਲ ਸੈਕਟਰ 34 ਵਿੱਚ ਹੋਇਆ ਸੀ। ਦੱਸ ਦਈਏ, ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸੇ ਤਰ੍ਹਾਂ ਧੋਖਾਧੜੀ ਦਾ ਦੂਜਾ ਮਾਮਲਾ ਦਰਪਨ ਸਿਟੀ ਖਰੜ ਦੀ ਰਹਿਣ ਵਾਲੀ ਇੱਕ ਔਰਤ ਦੀ ਸ਼ਿਕਾਇਤ ਤੇ ਸੈਕਟਰ 36 ਵਿੱਚ ਦਰਜ ਕੀਤਾ ਗਿਆ ਹੈ। ਅਜੈਬ ਸਿੰਘ ਰਾਣਾ ਅਤੇ ਪ੍ਰੋਟੀਮ ਫਾਈਨਾਂਸ ਲਿਮਟਿਡ ਸੈਕਟਰ 35 ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦੋਸ਼ ਹੈ ਕਿ ਆਰੋਪੀਆਂ ਨੇ ਜਾਅਲੀ ਦਸਤਾਵੇਜ਼ ਦੇ ਆਧਾਰ ਤੇ 1.5 ਲੱਖ ਰੁਪਏ ਦਾ ਕਰਜ਼ਾ ਲਿਆ ਸੀ। ਦੱਸਣਾ ਬਣਦਾ ਹੈ ਕਿ ਦਲਜੀਤ ਦੇ ਚੰਡੀਗੜ੍ਹ ਸ਼ੋਅ ਦੇ ਵਿੱਚ ਲੱਖਾਂ ਦੇ ਠੱਗੀ ਵੱਜੀ ਹੈ, ਜਿਸ ਦੇ ਵਿੱਚ 98 ਨਕਲੀ ਟਿਕਟਾਂ ਦੇ ਕੇ 8 ਲੱਖ ਰੁਪਇਆ ਠੱਗਿਆ ਗਿਆ ਹੈ। ਦੱਸ ਦਈਏ, ਪੰਜ ਲੋਕਾਂ ਦੇ ਖਿਲਾਫ FIR ਦਰਜ ਕੀਤੀ ਗਈ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।